ਅੱਗੋਂ ਦੇਖੇ ਪਿੱਛੋਂ ਦੇਖੇ ਤੋਈ ਤੇ ਕਾਂ ਛਪਾਵੇ। ਬੰਦਿਆਂ ਕੋਲ ਪਰਦਾ ਹੋ ਜਾਏਗਾ ਪਰ ਉਹਦੇ ਤੋਂ ਪਰਦਾ ਨਹੀਂ ਜੀ ਹੋਣਾ। ਮੈਂ ਇੱਕ ਗੱਲ katha 'ਚ ਤਕਰੀਬਨ ਰੋਜ਼ ਕਹਿਣਾ ਹੈ, ਆਪਣਾ ਸੁਭਾਅ ਹੈ, ਉਹਦੇ 'ਚ ਉਹ ਐਬ ਨੇ, ਇਹਦੇ 'ਚ ਆਹ ਐਬ ਨੇ। ਕਿਤੇ guru ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪਣੇ ਅੰਦਰ ਝਾਤੀ ਮਾਰੀਏ ਤੇ ਗੁਰਮੁਖੋ ਆਪਣੇ ਅੰਦਰ ਇੰਨੇ ਗੁਨਾਹ ਨੇ ਗਿਣੇ ਨਹੀਂ ਜਾਂਦੇ। ਇਹ ਤਾਂ waheguru ਨੇ ਸਾਡੇ ਤੇ ਪਰਦਾ ਪਾਇਆ ਔਰ ਇਸੇ ਕਰਕੇ ਸੁਖਮਨੀ ਸਾਹਿਬ ਦੀ ਪੰਕਤੀ ਹੈ, ਜੇ ਪ੍ਰਸਾਦ ਤੇਰੇ ਛਲ ਛਿਦਰ ਠਾਕੇ। ਛਿਦਰ ਤੋਂ ਭਾਵ ਤੇਰੇ ਕਮਜ਼ੋਰੀਆਂ, ਜਿਹਦੀ ਕਿਰਪਾ ਨਾਲ ਤੇਰੀਆਂ ਕਮਜ਼ੋਰੀਆਂ ਢੱਕੀਆਂ ਨੇ ਉਹਦੇ ਪੈਰੀਂ ਪੈ ਜਾ। ਉਹ ਵੇਖਦਾ ਹੀ ਅੱਗੋਂ ਦੇਖੇ ਪਿੱਛੋਂ ਦੇਖੇ ਤੋਈ ਤੇ ਕਾਂ ਛਪਾਵੇ। ਇੱਕ ਸਾਡੇ ਹਿੰਦੁਸਤਾਨ ਚ ਮਹਾਂਪੁਰਸ਼ ਨੂੰ ਵਿਵੇਕਾਨੰਦ, ਉਹਨਾਂ ਦੇ guru ਨੇ ਜਦੋਂ ਵਿਦਿਆ ਪੜ੍ਹਾਉਣੀ ਨਾ ਤੇ ਸਮਾਪਤੀ ਸਮੇਂ ਕਹਿਣਾ ਵੀ ਗੁਰਮੁਖੋ ਰੱਬ ਵੇਂਹਦਾ ਜੇ, ਇਹ ਕਹਿ ਕੇ ਉਹਨੇ ਸਮਾਪਤ ਕਰ ਦੇਣੀ। ਉਹਨੇ ਵੇਖਿਆ ਵੀ ਆਪਣੇ ਪੁੱਛਾਂ ਪੁੱਛਾਂ ਵੀ ਚੇਲਿਆਂ ਨੂੰ ਪਾਸ ਹੋਏ ਕਿ ਐਵੇਂ ਟਾਈਮ ਪਾਸ ਹੀ ਕਰਦੇ ਨੇ। ਉਹਨੇ ਇੱਕ ਬਹਾਨਾ ਬਣਾਇਆ, ਸਟੰਟਬਾਜ਼ੀ ਕੀਤੀ। ਕਹਿੰਦਾ ਭਾਈ ਮੈਨੂੰ ਹਕੀਮ ਨੇ ਆਖਿਆ ਵੀ ਤੂੰ ਕਬੂਤਰ ਖਾ ਤੇ ਤੂੰ ਠੀਕ ਹੋ ਜਾਏਗਾ, ਇਸ ਕਰਕੇ ਜਿੰਨੇ ਵਿਦਿਆਰਥੀ ਨੇ ਕਬੂਤਰ ਜਿੱਥੇ ਕੋਈ ਵੇਂਹਦਾ ਨਾ ਨਾ ਹੋਵੇ ਉੱਥੇ ਜਾ ਕੇ ਕਬੂਤਰ ਨੂੰ ਮਾਰੋ ਤੇ ਮੈਨੂੰ ਮਾਰ ਕੇ ਦਿਆ ਜੇ, ਮੈਂ ਦਵਾਈ ਬਣਾਉਣੀ, ਮੈਂ ਠੀਕ ਹੋ ਜਾਵਾਂਗਾ। ਇਹ ਵਿਵੇਕਾਨੰਦ ਦਾ ਤੁਸੀਂ ਜੀਵਨ ਪੜ੍ਹਨਾ, ਤੁਹਾਨੂੰ ਉਹਦੇ ਚੋਂ ਸਾਖੀ ਮਿਲੇਗੀ। ਸਵਾਮੀ ਵਿਵੇਕਾਨੰਦ। ਸਾਰੇ ਚਲੇ ਗਏ, ਕਿਸੇ ਨੇ ਉਹਦੇ ਕੋਲੋਂ ਪਰਦਾ ਕੀਤਾ, ਕਿਸੇ ਨੇ ਉਹਦੇ ਕੋਲੋਂ ਪਰਦਾ ਕੀਤਾ। ਬਾਣੀ ਕਹਿੰਦੀ ਅੱਗੋਂ ਦੇਖੇ ਪਿੱਛੋਂ ਦੇਖੇ ਤੋਈ ਤੇ ਕਾਂ ਛਪਾਵੇ। ਅੱਗਾ ਤੇ ਪਿੱਛਾ ਵੇਖੀ ਜਾਣਾ ਪਰ ਇਹਦੇ ਕੋਲ ਨਹੀਂ ਜੇ ਛੁਪਣਾ, ਇਹਨੂੰ ਪਤਾ ਜੇ। ਸਾਰੇ ਦੇ ਸਾਰੇ ਗੁਰਮੁਖ ਕਬੂਤਰ ਮਾਰ ਲਿਆਏ। ਸਵਾਮੀ ਵਿਵੇਕਾਨੰਦ ਹੁਣ ਤਾਂ ਆਪਣੇ ਕੋਲ ਪੱਕੇ ਮਕਾਨ ਨੇ, ਅੱਗੇ ਕਿਤੇ ਥੋੜ੍ਹਾ ਜਿਹਾ ਪੰਜਾਹ ਸਾਲ ਪਿਛਾਂਹ ਜਾਓ, ਮੈਂ ਪਿੰਡਾਂ ਦਾ ਰਹਿਣ ਵਾਲਾ ਹਾਂ, ਪਿੰਡਾਂ ਵਿੱਚ ਲਾਲ ਮਿੱਟੀ ਦਾ ਆਪਾਂ ਪੋਚਾ ਫਿਰਦੇ ਸਨ ਤੇ ਬੀਬੀਆਂ ਨੇ ਟੋਏ ਪੁੱਟੇ ਸਨ ਨਿਆਈਆਂ ਦੇ ਵਿੱਚ, ਬੜੇ ਡੂੰਘੇ ਡੂੰਘੇ ਪੋਏ, ਉੱਥੋਂ ਲਾਲ ਪੋਚਾ ਲਿਆਉਣਾ। ਉਹ ਉੱਥੇ ਜਾ ਕੇ ਬਹਿ ਗਿਆ, ਕਬੂਤਰ ਉਹਨੇ ਫੜਿਆ, ਕਹਿਣ ਲੱਗਾ ਸਵਾਮੀ ਜੀ ਕਹਿੰਦੇ ਸਨ ਜਿੱਥੇ ਕੋਈ ਨਾ ਵੇਖੇ ਉੱਥੇ ਕਬੂਤਰ ਮਾਰਦੀ। ਕਹਿਣ ਲੱਗਾ ਪਹਿਲੀ ਗੱਲ ਤਾਂ ਕਬੂਤਰ ਮੈਨੂੰ ਵੇਂਹਦਾ, ਇਹਨੂੰ ਮੈਂ ਵੇਹਣਾ, ਤੇ ਦੂਜਾ ਕਬੂਤਰ ਵਿੱਚ ਵੀ ਰੱਬ ਹੈ ਤੇ ਮੇਰੇ ਵਿੱਚ ਵੀ ਰੱਬ ਹੈ, guru ਜੀ ਦੀ ਮਰਜ਼ੀ ਮੈਨੂੰ ਰੱਖਣ ਜਾਂ ਨਾ ਰੱਖਣ, ਪਰ ਮੈਂ ਕਬੂਤਰ ਨਹੀਂ ਜੇ ਮਾਰਨਾ। ਚਲਾ ਗਿਆ। ਉਹਦੇ guru ਨੇ ਆਖਿਆ ਵਿਵੇਕਾਨੰਦ ਕੀ ਗੱਲ ਭਾਈ ਤੂੰ ਆ ਗਿਆ, ਮਾਰਿਆ ਨਹੀਂ? ਕਹਿਣ ਲੱਗਾ ਜੀ ਤੁਸੀਂ ਆਖਿਆ ਸੀ ਜਿੱਥੇ ਕੋਈ ਨਾ ਵੇਂਹਦਾ ਹੋਵੇ ਇਹ ਉੱਥੇ ਮਾਰੀ ਤੇ ਮਾਫੀ ਦੇਣੀ, ਤੁਸੀਂ ਦੱਸੋ ਰੱਬ ਕਿੱਥੇ ਨਹੀਂ ਤੇ ਰੱਬ ਤੋਂ ਪਰਦਾ ਨਹੀਂ ਹੁੰਦਾ। ਔਰ ਸਵਾਮੀ ਵਿਵੇਕਾਨੰਦ ਪਾਸ ਹੋ ਗਿਆ, ਬਾਕੀ ਸਾਰੇ ਵਿਦਿਆਰਥੀ ਫੇਲ ਹੋ ਗਏ।